ਲਓ ਜੀ ਬਾਈ, ਉਰੇ ਲੱਗਣਾ ਟੈਂਟ ਧਰਮਸ਼ਾਲਾ ਦੇ ਵਿੱਚ, ਇਹ ਵੀ ਲੋਡ ਕਰਤੀ ਜਗ੍ਹਾ। ਲਓ ਜੀ ਬਾਈ, ਖੋਏ ਵਾਲੀ ਬਰਫੀ। ਕਿਆ ਹਾਲ ਆ ਬਾਈ? ਬਸ ਐਂ ਦੇਖ ਲੈ ਜਾਂਦਾ ਕੋਈ ਆਈਟਮ ਰਹਿ ਨਾ ਜਾਵੇ ਬਾਈ, ਖੁਸ਼ ਰੱਖਣ। ਹਾਂ ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਬਾਈ ਪਹਿਲਾਂ ਮਾਸੜ ਬਾਈ ਕੰਨੀ ਗਏ ਤੇ ਬਾਈ, ਕਿਉਂਕਿ ਵਿਆਹ ਆ ਗਿਆ ਬਾਈ, ਵਿਆਹ ਕਰਕੇ ਅਖੰਡ ਪਾਠ ਸਾਹਿਬ ਆਰੰਭ ਹੋਏ ਆ। ਪਹਿਲਾਂ ਉੱਥੇ ਗਏ ਤੇ ਮਾਸੜ ਦੇ, ਉੱਤੇ ਬਾਅਦ ਮੈਂ ਘਰ ਆ ਗਏ। ਤੇ ਇੱਕ ਹੁਣ ਰੋਪੜ ਦੇ ਕੰਮ ਆ ਬਾਈ ਦੋ ਤਿੰਨ, ਉਹ ਕਰਨੇ ਜ਼ਰੂਰੀ ਤੇ ਤੁਹਾਨੂੰ ਉਹ ਵੀ ਦੱਸ ਦਿੰਦੇ ਕਿਆ ਏ ਵੀ ਜਿਹੜਾ ਉਹ ਬੁਲਟ ਹੈ ਬਾਈ, ਉਹ ਵੀ ਚੱਲਦਾ ਕਰਨਾ ਕਿਉਂਕਿ ਉਹਦੀ ਲੋੜ ਆ ਹੁਣ। ਤੇ ਬੁਲਟ ਵਾਲੇ ਵੀਰ ਕੋਲ ਛੱਡ ਕੇ ਆਉਣਾ ਏ। ਤੇ ਵਿਆਹ ਦੇ ਦੋ ਤਿੰਨ ਸਮਾਨ ਵੀ ਆ ਬਾਈ ਲੈ ਕੇ ਆਉਣੇ ਰੋਪੜ ਸ਼ਹਿਰ ਤੇ, ਉਹ ਵੀ ਰਹਿੰਦੇ ਤੇ ਨਾਲੇ ਉਹ ਕੰਮ ਹੋ ਜਾਊਗਾ, ਨਾਲੇ ਇਹਨੂੰ ਛੱਡ ਆਉਂਗੇ ਕਿਉਂਕਿ ਉਹਦੀ ਥੋੜ੍ਹੀ ਜਿਹੀ ਬੈਟਰੀ ਡਾਊਨ ਹੈ ਤੇ ਦੋ ਕੁ ਕੰਮ ਹੋਰ ਹੋਣੇ ਆ, ਮੋਟਰਸਾਈਕਲ ਦੇ ਨਾਲ ਲੈ ਜਾਊਗਾ ਉਹਨੂੰ ਲੱਤ ਲਾ ਕੇ ਤੇ ਫਿਰ ਅੱਜ ਚੱਲਦਾ ਹੋ ਜਾਊਗਾ। ਸ਼ਾਇਦ ਉਹ ਅੱਜੇ ਮਿਲ ਜਾਵੇ ਜਾਂ ਫਿਰ ਕੱਲ੍ਹ ਨੂੰ ਮਿਲੂਗਾ। ਤੇ ਤੁਹਾਨੂੰ ਪਤਾ ਹੀ ਆ ਹੁਣ ਫਿਰ ਮੁੜ ਕੇ ਟਾਈਮ ਨਹੀਂ ਲੱਗਣਾ ਹੈਗਾ। ਜਿਹੜਾ ਕੰਮ ਟਾਈਮ ਦੇ ਨਾਲ ਹੋ ਜਾਵੇ ਉਹਦੇ ਵਰਗੀ ਮੌਜ ਨਹੀਂ ਹੈਗੀ। ਕੱਪੜੇ ਕੁੱਪੜੇ ਬਾਈ ਆਪਾਂ ਨੇ ਲੈ ਕੇ ਰੱਖ ਲਏ, ਪ੍ਰੈਸ ਪ੍ਰੂਸ ਕਰਾਤੀ। ਬਾਕੀ ਨਿੱਕੇ ਮੋਟੇ ਕੰਮ ਆ ਥੋੜ੍ਹੇ ਜਿਹੇ। ਮਹਿਕ ਨੂੰ ਕਰਿਆ ਤਾਂ ਫੋਨ, ਮਹਿਕ ਕਹਿੰਦਾ ਚੱਲਦੇ ਆ ਰੋਟੀ ਖਾ ਕੇ। ਬਾਕੀ ਤੁਹਾਨੂੰ ਦਿਖਾਉਂਦੇ ਵੀ ਕਿਆ ਸਿਸਟਮ ਹੈ, ਜਿਹੜੇ ਮੋਟੇ ਨਿੱਕੇ ਕੰਮ ਆ ਉਹ ਕਰਾ ਲਈਏ ਬਾਈ। ਅੱਜ ਫੇਰ ਮੌਸਮ ਬਹੁਤ ਵਧੀਆ ਹੈ, ਧੁੱਪ ਐਨ ਵਧੀਆ ਹੈ। ਕੱਪੜੇ ਫੇਰ ਧੋਤੇ ਤੇ ਪੈਂਟਾਂ ਦੋ, ਤਕਰੀਬਨ ਬਾਈ 2 ਘੰਟੇ ਦੇ ਵਿੱਚ ਐਨ ਪੂਰੀਆਂ ਸੁੱਕ ਗਈਆਂ। ਮੀਂਹ ਵਿਆਹ ਵਾਲੇ ਦਿਨ ਮੀਂਹ ਦੱਸਿਆ ਪਿਆ ਏ, ਉੱਦਾਂ ਧੁੱਪ ਇੰਨੀ ਆ। ਪਹਿਲਾਂ 95% ਦਾ ਹੁਣ ਬਾਈ 100 ਹੋ ਗਿਆ। ਪਤਾ ਨਹੀਂ ਨੈੱਟ ਸਦਾਈ ਹੋ ਗਿਆ, ਜਿਹੜੇ ਹਿਸਾਬ ਨਾਲ ਧੁੱਪ ਹੈ ਲੱਗਦਾ ਹੈ ਨਹੀਂ। 95 ਤੇ 100 ਹੋ ਗਿਆ। ਪਵੇ ਨਾ ਬਾਈ, ਤੁਹਾਨੂੰ ਪਤਾ ਹੀ ਹੈ ਸਾਰਾ ਸਿਸਟਮ ਖਰਾਬ ਹੋ ਜਾਣਾ। ਬਾਕੀ ਚੱਲਦੇ ਰੋਪੜ ਨੂੰ, ਮਹਿਕਦੇ ਆਏ ਤੇ ਕੱਢਦੇ ਆ ਬੁਲਟ ਬਾਹਰ। ਤੇ ਪਹਿਲਾਂ ਇੱਕ ਉੱਧਰ ਜਾ ਕੇ ਆਉਣਾ ਮਹਿਕਨਾ ਕਰਨੀ, ਤੇ ਇਹਨੂੰ ਵੀ ਚਾਲੂ ਕਰ ਲਈਏ, ਇਹਦਾ ਗੇੜਾ ਲਾ ਕੇ ਆਉਂਦੇ ਆ। ਚੌਕ ਬਾਈ ਇਹਦੀ ਆਟੋ ਆ, ਥੋੜ੍ਹਾ ਟਾਈਮ ਲੱਗੀ ਰਹਿੰਦੀ, ਉਹ ਤੋਂ ਬਾਅਦ ਮੈਂ ਕੱਟ ਹੋ ਜਾਂਦੀ ਹੈ। ਆ ਦੇਖੋ ਹੁਣ ਬਾਈ ਚੌਕ ਲੱਗੀ ਵੀ ਆ, ਰੇਸ ਵਧੀ ਵੀ ਆ, ਉਰੇ ਤੱਕ ਹਵਾ ਮਾਰਦਾ ਬਾਈ, ਗੂੰਜ ਪੈਂਦੀ ਆ ਦੂਰ ਦੂਰ ਤੱਕ। ਫਿਰ ਮੋਟਰਸਾਈਕਲ ਦੇ ਨਾਲ ਲੈ ਕੇ ਜਾਉਂਗੇ ਬਾਈ ਇਹਨੂੰ ਲੱਤ ਲਾ ਕੇ, ਕਿਉਂਕਿ ਰੋੜਨਾ ਔਖਾ ਬਾਈ, ਉਹ ਵੀ ਭਾਰਾ ਏ, ਉਹ ਵੀ ਡਿਸਕ ਬ੍ਰੇਕ ਵਾਲਾ ਏ। ਉਹ ਸੀਰੀਜ਼ ਪਤਾ ਨਹੀਂ ਕਿਹੜੀ ਦੀ ਬਾਈ, ਇਹ ਜੇ ਸੀਰੀਜ਼ ਆ ਹੁਣ, 7 ਸੀਰੀਜ਼, J7 BS7। ਲਓ ਜੀ ਬਾਈ, ਬਾਅਦ ਵਿੱਚ ਬੁਲਟ ਲੈ ਕੇ ਮਾਸੜ ਬਾਈ ਨਾਲ ਦੇ ਘਰ ਆ ਕੇ ਤੇ ਮਹਿਕ ਲੱਦਣਾ ਦਾ। ਕਿਆ ਹਾਲ ਆ ਬਾਈ?
ਮਹਾਰਾਜ ਜੀ।
ਬਸ ਐਂ ਦੇਖ ਲੈ ਜਾਂਦਾ ਕੋਈ ਆਈਟਮ ਰਹਿ ਨਾ ਜਾਵੇ ਬਾਈ, ਖੁਸ਼ ਰੱਖਣ।
ਨਾ ਨਾ ਲਵਾਸੇ ਬਣਾਉਣੇ ਬਰੀਕ ਟੋਕਰੀ ਜਾਂਦੇ।
ਹਾਂ ਆ ਲੱਡੂ ਕੌਣ ਵੱਟੂਗਾ?
ਤੂੰ ਦੇਖਦੇ ਆਏ ਹੋਣੇ ਬਣੇ ਬਾਗ ਬਾਗ ਵਾਲੇ ਮੁੰਡੇ।
ਬੰਦੇ ਆ ਜਾਣੇ ਆ। ਬਸ ਠੀਕ ਹੈ, ਚੱਲਦਾ ਕੰਮ ਬਾਈ, ਮਾਰੋ ਮਾਰ।
ਚੱਲਦਾ ਕੰਮ ਮਾਰੋ ਮਾਰ ਬਾਈ, ਲੜੀਆਂ ਵੀ ਲੱਗ ਗਈਆਂ। ਲਓ ਜੀ ਬਾਈ, 97% ਚਾਰਜ ਹੋ ਗਈ, ਬਹੁਤ ਆ। ਹੁਣ ਇਹ ਵੀ ਕੱਢ ਦਈਏ, 100 ਕਾਹਨੂੰ ਕਰਨੀ ਆ। 5-6 ਘੰਟੇ ਲੱਗ ਜਾਂਦੇ ਬਾਈ ਇਹਨੂੰ ਵੀ ਚਾਰਜ ਕਰਨੇ ਨੂੰ, ਜੇ ਡਾਊਨ ਹੋਵੇ ਸਾਰੀ ਰਾਤ ਇਹ। ਕਿਉਂਕਿ ਚਾਰਜ ਆ ਜਿਹੜਾ ਬਾਈ ਇਹਦਾ ਨਾਰਮਲ ਹੁੰਦਾ ਏ, ਜੇ ਫਾਸਟ ਹੋਵੇ ਕਹਿੰਦੇ ਬੈਟਰੀਆਂ ਖਰਾਬ ਹੋ ਸਕਦੀਆਂ, ਵੀ ਹੌਲੀ ਹੌਲੀ ਹੁੰਦੀ ਫਿਰ ਚਾਰਜ। ਲੈ ਵੀ ਚਾਰਜ ਕੱਢ ਕੇ ਡਿੱਗੀ ਮੈਂ ਰੱਖ ਦੇਣਾ। ਲਓ ਜੀ ਬਾਈ, ਦੁਬਾਰਾ ਤੋਂ ਮਾਸੜ ਕੰਨੀ ਹਲਵਾਈ ਮਾਰੋ ਮਾਰ ਲੱਗੇ ਪਏ ਆ, ਮਟਰ ਪਨੀਰ ਕੇ ਰੋਟੀ ਖਾਏ ਹੋ ਗਿਆ ਹੀਲਾ।
ਹੋ ਗਿਆ ਮਟਰ ਪਨੀਰ ਦਾ ਨਾਲੇ ਐਨ ਤਾਜ਼ਾ।
ਉਹ ਤਾਜ਼ਾ ਘਰ ਦਾ ਬਣਾਇਆ ਬਾਈ ਹਲਵਾਈ ਸਾਹਿਬ ਨੇ। ਤੇ ਤੁਹਾਨੂੰ ਹੁਣ ਸਾਡਾ ਹੱਥ ਵਿਆਹ 'ਚ ਹੈ ਕਈ ਦਿਨ।
ਵਿਆਹ ਚ ਹੁਣ 4 ਹਫ਼ਤਾ।
ਚੱਲ ਫਿਰ ਮੈਂ ਕੱਢੀ ਬੋਲਟ। ਅੱਜ ਬਾਈ ਸਾਰੀਆਂ ਚੀਜ਼ਾਂ ਚੱਲ ਪਈਆਂ, ਬਾਪੂ ਵਾਲੀ ਸਕੂਟਰੀ ਦਾ ਵੀ ਗੇੜਾ ਲੈ ਲਿਆ, CT 100 ਵੀ ਚੱਲ ਪਿਆ, ਆਪਣੇ ਵਾਲਾ ਬੋਲਟ ਵੀ ਚੱਲ ਪਿਆ, ਪਲਟੀਨਾ ਤੇ ਪੈਸ਼ਨ ਰਹਿ ਗਏ। ਤੇ ਆ ਕੱਢੀ ਆ ਹੁਣ ਕੱਪੜਾ ਲੈ।
ਸਟਾਰਟ ਹੁੰਦਾ।
ਸਟਾਰਟ ਦਾ ਤਾਂ ਪਤਾ ਨਹੀਂ ਯਾਰ, ਹਲੇ ਹੁੰਦਾ ਨਹੀਂ ਹੈਗਾ। ਮੈਂ ਕਿ ਤਾਂ ਹੀ ਤਾਂ ਲੈ ਕੇ ਚੱਲੇ ਆ।
ਉਹਦੇ ਕੋਲ ਆਪਣੇ ਬੰਦੇ ਕੋਲੇ।
ਹਾਂ, ਉੱਥੇ ਉਹਨੂੰ ਕਹਿਣਾ ਵੀ ਇਹਨੂੰ ਚਾਲੂ ਕਰ ਦੇ, ਜਿੰਨੇ ਨੂੰ ਆਪਾਂ ਨੇ ਰੋਪੜ ਜਾ ਕੇ ਆਉਣਾ ਹੈ, ਫਿਰ ਆਪਾਂ ਨੇ ਧੋਆ ਦੇਣਾ ਹੈ। 100 ਕੁ ਰੁਪਏ ਲੈਂਦੇ ਧੋਣ ਦਾ।
ਹਾਂ ਹਾਂ।
ਹਨਾ?
ਨਹੀਂ, 150।
150 ਚੱਲ ਫਿਰ।
ਜੇ ਦੂਈ ਫਾਰਮ ਮਰੋੜਨੀ।
ਨਾ ਨਾ, 150 ਦੇ ਦੂਗੇ, ਵਧੀਆ ਧੋਣਾ ਹੈ। ਇਹ ਭਾਈ ਹੈਗਾ ਇਹ ਦੂਆ ਕਲਾਸਿਕ ਹੈ ਇਹ।
ਇਹ ਕਲਾਸਿਕ ਹੈ।
ਆਪਣੇ ਵਾਲਾ ਸਟੈਂਡਰਡ ਹੈ, ਇਹ ਕਲਾਸਿਕ ਹੈ। ਪਿੱਛੇ ਚੱਕ ਇੱਧਰ ਕਰਨਾ ਪੈਣਾ ਇਹ। ਕਲਾਸਿਕ ਦਾ ਬਾਈ ਆਏ ਆ ਵੀ ਇਹਦੇ ਸੀਟਾਂ ਡਬਲ ਆ ਜਾਂਦੀਆਂ, ਸਟੈਂਡਰਡ ਦੀ ਸੀਟ ਇੱਕ ਹੁੰਦੀ ਹੈ। ਮਾਡਲ ਇਹ ਵੀ 14 15 ਹੀ ਆ ਬਾਈ, ਵੀ ਚੱਲਿਆ ਵਾ ਘੱਟ ਇਹ।
ਪਰ ਜਾਨ ਜ਼ਿਆਦਾ ਇਹ 'ਚ।
ਕਿਤੇ
ਪਾਵਰ ਵਧਾਈ ਵੀ ਇਹਦੀ। ਲਾਈਟ ਤਾਂ ਆਉਂਦੀ।
ਹੈ ਆਉਂਦੀ ਨਹੀਂ?
ਆਉਂਦੀ ਹੈ।
ਡਾਊਨ ਆ ਬੈਟਰੀ, ਮੈਂ ਦੇਖ ਲਿਆ ਉਹਦਾ ਚੱਕ ਸਟਾਰਟ ਨਹੀਂ ਹੁੰਦਾ। ਰਹਿਣ ਦੇ ਕਾਹਨੂੰ, ਉਹਨੇ ਆਪੇ ਕਰ ਦੇਣਾ।
ਕਿੱਕ ਮਾਰ ਕੇ।
ਬਾਕੀ ਭਾਈ ਹੁਣ ਚੱਲਦੇ ਆ ਰੋਪੜ ਨੂੰ, ਇਹ ਸਟਾਰਟ ਨਹੀਂ ਹੋਣਾ, ਤਾਂ ਹੀ ਮੈਂ ਇਹਨੂੰ ਕਹਿ ਵੀ ਮੈਂ ਤੂੰ ਇਹਨੂੰ ਫੜ, ਮੈਂ ਲੱਤ ਲਾ ਦੇਣੀ ਨਾਲ ਮੋਟਰਸਾਈਕਲ ਸਿਟੀ 100 ਦੇ। ਚੱਲੀਏ ਫਿਰ।
ਇੱਕ ਵਾਰ ਦੇਖਣਾ।
ਨਹੀਂ ਹੁੰਦਾ ਨਹੀਂ, ਮੈਂ ਕਿਹਾ ਮੈਂ ਦੇਖ ਲਿਆ ਜ਼ੋਰ ਲਾ ਕੇ।
ਇੱਕ ਵਾਰ ਕੇ ਵੀ।
ਹਾਂ, ਉਹ ਇਹਦਾ ਵੀ ਟਾਇਰ ਪਿੱਛੇ ਵਾਲਾ ਬੜਾ ਨਾ ਜਿੱਕਣਾ ਉਹਦਾ ਇਹ ਆਪਣੇ ਦਾ।
ਹਾਂ।
ਆਹ ਦੇਖੋ, ਇਹਦਾ ਵੀ ਚੌੜਾ ਬਾਈ ਟਾਇਰ ਪਿੱਛੇ ਵਾਲਾ। ਮਾਸਟਰ ਦਾ ਘਰ ਸਾਨੂੰ ਕੋਠੇ ਪਰ ਤੇ ਵੀ ਦਿਖਾਊਂਗਾ ਬਾਈ, ਸਾਹਮਣੇ ਦਿਖਦਾ ਹੈ। ਲੜੀਆਂ ਲੱਗੀਆਂ ਵਾ, ਅਸੀਂ ਵੀ ਲਾ ਲੈਣੀਆਂ ਹੁਣ ਲੜੀਆਂ। ਇੱਥੇ ਹੀ ਮਾਰ ਦੇ ਮਾੜਾ ਜਿਹਾ ਇੱਧਰ। ਚੱਲ ਖੋਲਾ ਕੁੰਡਾ।
ਹਾਂ, ਉਹਦੇ ਕੋਲ ਤਾਂ ਹੋ ਜਾਣਾ ਬੋਲਟ।
ਕਿੱਥੇ?
ਓਕੇ ਉਹਦੇ।
ਹਾਂ ਹਾਂ, ਬੁਲਟ ਵਾਲੇ ਕੋ ਹੈਗਾ ਸਾਰਾ ਕੁਝ। ਬਸ ਜਿੰਨਾ ਬਿੱਲ ਬਣਿਆ ਆਪਾਂ ਨੇ ਦੇਖ ਲੈਣਾ ਧੋ ਕੇ।
100 ਰੁਪਏ ਹੁੰਦੇ ਆ।
ਹੈਂ?
ਉੱਧਰ 100 ਰੁਪਏ ਲੈਂਦੇ।
ਹਾਂ। ਲਓ ਜੀ ਬਾਈ, ਮੈਂ ਕਿਹਾ ਇਹ ਪੱਟ ਦੀ ਜਾਨ ਕੱਢੂਗਾ ਬਾਈ, ਲੱਤ ਦੀ ਜਾਨ ਨਿਕਲੀ ਵੀ ਹੈ।
ਹੱਥ ਕਿਆ ਫੜਨਾ ਹੁਣ, ਜਾਣ ਦੇ ਜਿੱਕਣਾ ਜਾਂਦਾ, ਦੇਖੀ ਜਾਉਂਗੇ। ਉਹੀ ਕੰਮ ਹੋ ਗਿਆ ਲਾਈਟਾਂ ਪਾ ਕੇ, ਇਹਦਾ ਵੀ ਜ਼ੋਰ ਲੱਗ ਗਿਆ, ਇਹ ਵੀ ਨਹੀਂ ਸਟਾਰਟ ਹੁੰਦਾ। ਇਹਨੂੰ ਪਤਾ ਨਹੀਂ ਕਿਆ ਹੋ ਗਿਆ ਬਾਈ, ਇਹ ਵੀ ਗੁੱਸਾ ਕਰਕੇ ਲਾਈਟਾਂ ਪਾ ਕੇ ਦੋਹੇ ਬੰਦ ਹੋ ਗਏ।
ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ।
ਹਾਂ ਹੋਇਆ
ਲੋਡ ਲਾਉਂਦਾ। ਹੋ ਗਿਆ, ਹੋ ਗਿਆ, ਹੋ ਗਿਆ।
ਕਿਆ ਹੋ ਗਿਆ ਦਾ ਰੋੜ ਕੇ ਲਿਆਏ ਦੋਹੇ ਹੈ। ਚੱਲ ਦੇਖੀਏ,
ਭਾਈ ਉਹ ਧੱਕਾ ਲੱਗੀ।
ਜ਼ੋਰ ਲੱਗ ਗਿਆ ਇਹਦਾ ਵੀ, ਫੇਰ ਬੰਦ ਹੋ ਗਿਆ। ਲਓ ਜੀ ਬਾਈ ਬਹੁਤ ਔਖੇ ਪਹੁੰਚੇ ਆ। ਇਹ ਵੀ ਵਿਚਾਰਾ ਪਤਾ ਨਹੀਂ ਇਹਨੂੰ ਕਿਆ ਹੋ ਗਿਆ ਤਾਂ ਗੁੱਸਾ ਕਰ ਗਿਆ ਤਾਂ।
ਮੈਂ ਨਾ ਪੱਕਾ ਹੀ ਠੇਕਾ ਮਰਾ ਲਿਆ ਇਹਦਾ।
ਹੈਂ
ਪੱਕਾ ਹੀ ਠੇਕਾ ਮਰਾ ਲੈ।
ਠੇਕਾ ਮਾਰ ਲਾ, ਜਿੰਨੀ ਵਾਰ ਖਰਾਬ ਹੋਇਆ ਇਹਨੂੰ ਲੋਟ ਕਰ ਜੇ ਕਰ ਘਰੇ ਆ ਕੇ। ਹੈਂਡਲ ਹੁੰਡਲ ਵੀ ਆਏ ਵੇ ਮੈਂ ਕਿਹਾ ਦੂਏ। ਠੀਕ ਉਸਤਾਦ ਇਹਨੂੰ ਜਿਉਂਦਾ ਕਰ ਯਾਰ। ਉਹ ਪਤਾ ਕਿਆ ਹੋਇਆ, ਲਾਈਟਾਂ ਪਾ ਕੇ ਉਹ ਵੀ ਨਾ ਸਟਾਰਟ ਹੋਵੇ, ਗੱਬੇ ਬੰਦ ਹੋ ਗਏ ਦੋਹੇ, ਧੱਕਾ ਲਾ ਕੇ ਕਰੇ, ਪਤਾ ਨਹੀਂ ਉਹ ਗੁੱਸਾ ਕਾਹਤੇ ਕਰ ਗਿਆ। ਹਾਂ ਇਹਦੀ ਬੈਟਰੀ ਮੜੀ ਹੁਣ ਡਾਊਨ ਹੈ, ਬੈਟਰੀ ਕਰ ਹੋਰ ਲਾ ਕੇ। ਇਹਦਾ ਅਸੀਂ ਪੁਲ ਪਰ ਵੀ ਦੇਖ ਲਿਆ ਮੜਾ ਜਿਹਾ, ਦੂਏ ਲੋਟ ਗੇਅਰ ਪਾ ਕੇ ਸਟਾਰਟ ਕਰਕੇ ਮੰਨਿਆ ਨਹੀਂ। ਤੇਲ ਦੇਖ ਲੈਣਾ ਮੈਂ ਵੀ ਹੈਗਾ ਇੱਕ ਵਾਰ। ਹੁਣ ਵਾਲੇ ਮਾ ਤਾਂ ਮੀਟਰ ਹੈਗਾ, ਇਹਨਾਂ ਮਾ ਮੀਟਰ ਵੀ ਨਹੀਂ ਹੈਗਾ, ਪਤਾ ਨਹੀਂ ਨਾ ਲੱਗਣਾ। ਆ ਵੀ ਇਹੋ ਜਿਹੀ ਆ, ਹਾਂ ਕਲਾਸਿਕ ਹੈ ਨਾ ਇਹ, ਹੋਰ ਰੰਗ। ਉਹ ਸਟੈਂਡਰਡ ਖੜਾ ਬਾਈ ਪੁੱਠੇ ਗੇਅਰਾਂ ਵਾਲਾ। ਆ ਹੈਂਡਲ ਆ ਬਾਈ ਜਿਹੜੇ ਪਾਉਂਦੇ ਆਪਾਂ ਜਾਮੇ ਵਾਲੇ। ਆ ਨਾਲ ਦਾ ਸਪਲੈਂਡਰ ਵਾਲਾ ਹੈਂਡਲ ਦੇਖਣਾ ਬਾਈ, ਸਪਲੈਂਡਰ ਵਾਲਾ ਵੀ ਵਧੀਆ ਹੁੰਦਾ। ਲੈ ਬਾਈ ਸਪਲੈਂਡਰ ਵਾਲਾ ਦਿਖਾ ਮਾੜਾ ਜਿਹਾ।
ਬੈਂਡ ਪਵਾਉਂਦਾ।
ਆਹ ਹੁੰਦਾ ਹੈ, ਇਹ ਰੀਜਨਲ ਹੁੰਦਾ, ਜ਼ਰੂਰਤ ਨਹੀਂ ਪੈਂਦੀ,
ਕਾਪੀ ਆਉਂਦੀ, ਓਰੀਜਨਲ ਨਹੀਂ ਆਉਂਦਾ, ਓਰੀਜਨਲ ਨਾਲ ਦਾ ਹੀ ਆਉਂਦਾ ਹੈਗਾ।
ਉਹ ਨਾਲੇ ਆਉਂਦਾ ਹੈ। ਆਹ ਪਾਉਣਾ ਮੈਂ ਕਿ ਬੋਲਟ ਨੂੰ ਆਪਾਂ ਨੇ ਹੈਂਡਲ ਪੈ ਜਾਊਗਾ ਉਸਤਾਦ, ਗਲੀਆਂ ਗੁਲੀਆਂ ਸਰਾਖ
ਪੈ ਜੂਗਾ। ਕੱਢ ਦੂੰਗੇ।
ਪਾ ਦੋ।
ਆਪਣੇ ਆਪ ਨੂੰ ਪਾਉਣਾ, ਇਹ ਵਧੀਆ ਲੱਗਦਾ। ਇਹ ਛੋਟਾ ਹੁੰਦਾ ਨਾ ਬਾਈ, ਇਹ ਨੀਵਾਂ ਹੋ ਜਾਂਦਾ।
ਜਿੰਨਾ ਮਰਜ਼ੀ ਨੀਵਾਂ ਕਰਾ ਲਓ।
ਇਹ ਪਾਉਣਾ ਆਪਾਂ ਨੇ, ਦੇਖਦੇ ਆ।
ਸਾਰਾ ਕੁਝ ਹੋ ਜਾਊਗਾ।
ਲਓ ਜੀ ਬਾਈ ਪਲੱਗ ਸ਼ਾਰਟ ਤਾਂ ਤੇ ਕਾਲਾ ਹੋਇਆ ਪਿਆ ਬਾਈ। ਬਾਕੀ ਦੇਖਦੇ ਆ, ਨਵਾਂ ਪਲੱਗ ਲਾਉਣ ਲੱਗਿਆ ਵੀ ਕਿਆ ਚੱਕਰ ਆ।
ਕਿਰੀ ਦੇਖੀ ਅੱਜ ਤਾਂ ਗਰਮੀ ਵਾਲਾ ਕੰਮ ਕਰਤਾ।
ਗਰਮੀ ਲੱਗਦੀ ਹੈ
ਇਹ ਤਾਂ ਵਿਆਹ ਖਰਾਬ ਹੋਣਾ।
ਜ਼ਿਆਦਾ ਟਾਈਮ ਬਾਈ, ਜਿਹੜੀ ਚੀਜ਼ ਖੜੀ ਰਹਿ ਜਾਵੇ ਨਾ ਕੋਈ ਨਾ ਕੋਈ ਨੁਕਸ ਪੈ ਜਾਂਦਾ ਹੈ।
ਮੈਂ ਵੀ ਕਹਿ ਤਾ ਬਾਈ, ਮੈਂ ਤੁਹਾਡੇ ਵਿਆਹ 'ਚ ਮੀਂਹ ਪੈ ਜਾਣਾ।
ਮੀਂਹ ਪਾਉਂਗਾ ਸ਼ੁੱਕਰਵਾਰ ਨੂੰ ਮੀਂਹ ਪੈਣਾ ਬਾਈ, ਇੱਧਰ ਵੀ ਵੋਲਟ ਵਾਲੇ ਨੇ ਐਲਾਨ ਕਰਤਾ।
ਸ਼ੁੱਕਰਵਾਰ ਨੂੰ ਮੀਂਹ ਪੈਣਾ।
ਨਹੀਂ
ਉੱਪਰ ਦੇ ਕਿਹੜੇ ਹਿਸਾਬ ਨਾਲ ਚੜੀ ਹੋਈ ਹੈ।
ਮੀਂਹ ਪੈਣਾ ਹੈਗਾ ਤੇ ਔਲੇ ਪੈਣੇ ਵਾਲੇ ਆ, ਕੋਈ ਡਲੇ ਡਲੇ ਵੀ
ਔਲੇ।
ਇਹ ਨਹੀਂ
ਪੈਣੇ ਆ।
ਚਲੋ ਬਾਈ ਦੇਖਦੇ ਕਿਆ ਬਣਦਾ।
ਮੈਂ ਪਕੜ ਨਹੀਂ ਖਰਾਬ।
ਤਾਂ ਮੋਨੂੰ ਹੁਣ ਇੱਕ ਵਾਰੀ
ਇੱਧਰ ਛੋਟਾ ਹੈ ਸਾਦ,
ਛੋਟਾ ਹੁੰਦਾ ਤਾਂ।
ਇੱਧਰ ਛੋਟਾ ਹੈ, ਪਰਲੀ ਸਾਈਡ ਬੜਾ ਹੈ।
ਆਹ ਖੜਾ ਬਾਈ ਪੁੱਠੇ ਗੇਅਰਾਂ ਵਾਲਾ। ਪਲਾਸਟਰ ਦੇਖੋ ਕਿਹੋ ਜਿਹਾ ਹੋਇਆ ਪਿਆ ਇਹਦਾ। ਲੈ ਭਾਈ, ਦੂਆ ਵੀ ਕਹਿੰਦਾ ਸ਼ਾਰਟ। ਰੁਕੀ, ਕਿਆ ਪਤਾ ਲੱਗਿਆ ਇਹਨਾਂ ਦਾ ਸ਼ਾਰਟ? ਕਾਲੇ ਹੋ ਗਏ। ਲਓ ਜੀ, ਲੱਗੇ ਸ਼ਾਰਟ ਤੇ, ਮੈਂ ਕਿਹਾ ਹੋ ਗਿਆ ਸਟਾਰਟ। ਇੰਨਾ ਕੰਮ ਤਾਂ ਬਾਈ ਮਿਸਤਰੀ ਨੂੰ ਪਤਾ ਹੁੰਦਾ ਵੀ ਕਿਆ ਚੀਜ਼ ਸ਼ਾਰਟ ਆ। ਦੇ ਲੈ,
ਲੱਗੇ ਖੋਲ ਕੇ ਦੇਖੋ, ਕੁਝ ਨਹੀਂ ਦੇਖਿਆ।
ਜਿਹੜਾ ਕੁਛ ਨਹੀਂ ਦੇਖਿਆ ਉਹਨੇ, ਪਤਾ ਦਾ।
ਲੱਗੇ ਦੇਖੋ ਸਾਰੇ।
ਬਾਕੀ ਹੁਣ ਤੁਹਾਨੂੰ ਖੜਾਇਆ ਹੋਣਾ ਬਾਈ, ਪਾ ਕੇ ਤੇਲ ਫੇਰ ਕੰਮ ਫਤਿਹ ਆ। ਲਓ ਜੀ ਬਾਈ, ਰੋਪੜ ਦਾ ਕੰਮ ਕਰਿਆ। ਦਿਖਾਈ ਤਾਂ ਕਿੰਨਾ ਕੁ ਸਮਾਨ ਲਿਆ ਏ।
ਬੋਲਟ ਦਾ ਰੰਗ ਰੂਪ ਬਦਲਦਾ ਸੀ ਯਾਰ।
ਸਮਾਨ ਦਿਖਾਈ ਮੜਾ। ਇੰਨਾ ਕੁ ਸਮਾਨ ਬਾਈ ਇਹਦੇ ਵਿੱਚ, ਮੋਟਾ ਮਾਲ, 1500 ਰੁਪਏ ਲੱਗ ਗਿਆ।
ਹਰ ਬੋਲਟ ਰੰਗੇ ਬਦਲਦਾ।
ਨਹੀਂ ਆਪਣਾ ਹਾਂ ਇਹ ਧੋ ਤਾਂ ਦਿੱਤਾ ਯਾਰ, ਪਿੱਛੇ ਕੱਪੜਾ ਵੱਜਣੇ ਵਾਲਾ ਏ ਬਾਈ, ਕੱਪੜਾ ਵੱਜਣੇ ਵਾਲਾ ਯਾਰ, ਮੜਾ ਜਿਹਾ ਕਹੀਂ ਮੜਾ ਜਿਹਾ। ਉਦਾਂ ਠੀਕ ਆ।
ਲੈ ਜਾ, ਲੈ ਜਾ।
ਲਓ ਜੀ ਬਾਈ, ਖੋਏ ਵਾਲੀ ਬਰਫੀ। ਸਭ ਤੋਂ ਬੜਾ ਕੰਮ ਛੋਟੂ ਦਾ ਏ। ਛੋਟੂ, ਕਿਆ ਹਾਲ ਹੈ? ਚੱਲਦਾ ਕੰਮ? ਚੱਲਦਾ ਕੰਮ ਮਾਰੋ ਮਾਰ ਬਾਈ। ਭਾਂਡਿਆਂ ਦਾ ਸਭ ਤੋਂ ਬੜਾ, ਸਵੇਰ ਦੀ ਜੁੱਧ ਸਾਂਭਿਆ ਪਏ ਨੇ, ਬੜੇ ਬੜੇ ਦੇਗੇ ਧੋਤੇ ਬਾਈ। ਲਓ ਜੀ ਬਾਈ, ਚਾਲੂ ਕਰਾ ਲਿਆ ਇਹ ਬੋਲਟ ਇਹ, ਤੇ ਉਹਤੇ ਬਾਅਦ ਮੈਂ ਮਾਸੜ ਦੀ ਵੀ ਬਾਈ ਗੇੜਾ ਮਾਰਿਆ ਘਰ। ਹਲਵਾਈ ਲੱਗੇ ਵੇ ਆ, ਕੰਮ ਮਾਰੋ ਮਾਰ ਚੱਲਦਾ ਤੇ ਲੱਡੂ ਵੜਤੇ ਬੰਦਿਆਂ ਨੇ। ਦੇਖੋ ਬਾਈ, ਪਹਿਲਾਂ ਲਿਬੜਿਆ ਵਾ ਤਾਂ ਕੰਡੀਸ਼ਨ ਐਨ ਵਧੀਆ ਬਣ ਗਿਆ ਸਾਫ। ਉਹ ਬਲੈਕ, ਇਹ ਆਸਮਾਨੀ ਜਿਹਾ ਕਲਰ ਹੈ। ਲਓ ਜੀ ਬਾਈ, ਲੱਗ ਗਿਆ ਲੜੀਆਂ ਇੱਧਰ ਆਪਣੇ ਵਾਲੀ ਸਾਈਡ ਵੀ, ਤੇ ਉਹ ਸਾਹਮਣੇ ਰਾਜੂ ਬਾਈ ਦਾ ਮਕਾਨ ਬਾਈ। ਲੜੀਆਂ ਲੱਗੀਆਂ ਵੀ ਹਲੇ ਦਿਖਦੀਆਂ ਹੈ ਨਹੀਂ, ਕਿਉਂਕਿ ਟਾਈਮ ਹਲੇ ਹੋਇਆ ਨਹੀਂ ਹੈਗਾ ਲੜੀਆਂ ਬਾਲਣੇ ਵਾਲਾ। ਉਹ ਸਾਹਮਣੇ ਮਹਿਕ ਵਾਲਾ ਘਰ ਆ, ਮਹਿਕ ਦੇ ਵੀ ਲੱਗ ਗਈਆਂ। ਤਿੰਨੇ ਘਰ ਲੜੀਆਂ ਲੱਗ ਗਈਆਂ ਤੇ ਸਾਹਮਣੇ ਨੇਤਰ ਬਾਈ ਨੇ ਵੀ ਲਾਤੀਆਂ ਤੀਆਂ ਬਾਈ। ਚਾਰੇ ਪਾਸੇ ਲੜੀਆਂ ਲੱਗ ਗਈਆਂ ਤੇ ਹੁਣ ਸ਼ਾਮ ਨੂੰ ਬਲੂੰਗੇ ਬਾਈ ਟਿਮ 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 ਟਿਮ। ਇਹ ਲਾਤੀਆਂ ਵੀਰ ਨੇ ਲੜੀਆਂ ਬਾਈ, ਆਪਾਂ ਰੋਪੜ ਗਏ ਵੇ ਤੇ ਵਧੀਆ ਬਣਾਤਾ। ਲਓ ਜੀ ਬਾਈ, ਉਰੇ ਲੱਗਣਾ ਟੈਂਟ ਧਰਮਸ਼ਾਲਾ ਦੇ ਵਿੱਚ, ਇਹ ਵੀ ਲੋਡ ਕਰਤੀ ਜਗ੍ਹਾ।
ਲਓ ਜੀ ਬਾਈ, ਚੱਲਦੇ ਕੰਮ 'ਚ ਬਾਹਰਵਾਂ ਮਿਲਿਆ ਪੂਰੀ ਬਾਈ। ਹਾਂਜੀ ਪੂਰੀ ਬਾਈ, ਮੈਂ ਤਾਂ ਹੁਣ ਉੱਥੇ ਲੰਘ ਕੇ ਆਇਆ, ਧਰਮਸ਼ਾਲਾ 'ਚ ਜਗ੍ਹਾ ਬਹੁਤ ਵਧੀਆ ਬਣ ਗਈ।
ਸਤਿ ਸ੍ਰੀ ਅਕਾਲ ਜੀ। ਹਾਂ, ਦੇਖ ਲੈ ਫਿਰ ਸੁਹਾਗਾ ਸੁੱਗਾ ਮਾਰ ਕੇ।
ਹਾਂ, ਟੈਂਟ ਵਾਲੇ ਵੀਰ ਬਾਈ ਆਪਣੇ ਉਹ ਕੱਢ ਕੇ ਪੈਪ
ਪੈਪ ਕੱਢ ਕੇ ਪੈਪ। ਹਾਂ,
ਵੀ ਪਹਿਲਾਂ ਸਲਾਹ ਬਾਈ ਉੱਥੇ ਦੀ ਮੋਟਰ ਪਰ, ਫਿਰ ਮੀਂਹ ਦਾ ਥੋੜਾ ਚੱਕਰ ਹੈ, ਪਰ ਉਰੇ ਵੀ ਉਨੀ ਉਹ ਜਗ੍ਹਾ ਯਾਰ।
ਉਰੇ ਤਾਂ ਯਾਰ ਸਾਰਿਆਂ ਨਾਲ ਲੋਟ ਉਰੇ ਆ। ਜਿਹੜੇ ਤੈਨੂੰ ਗੱਲ ਦੱਸਦਾ, ਹੁਣ ਆਪਣੇ ਜੱਟਾਂ ਖਾਤਾ ਧਰਮਸ਼ਾਲਾ ਇੱਧਰ ਬਣਾਈ ਹੋ ਆ, ਇਹ ਇਹੀ ਕੰਮ ਨੂੰ ਬਣਾਈ, ਉਹ ਪਰਲੀ ਸਾਈਡ ਦੇ ਪਰਾਂ ਏ ਕਿ ਨਹੀਂ?
ਉਹ ਚੱਕਰ ਪਤਾ ਕਿਆ ਤੇ ਬਾਈ, ਦੋ ਕਮਰੇ ਹਲਵਾਈ ਨੂੰ ਮੀਟਰ ਲੱਗ ਗਿਆ, ਲਾਈਟ ਹਾਂ ਬਗਲ ਹੋਇਆ ਪਿਆ,
ਹੂੰ, ਖੁੱਲਾ ਡੁੱਲਾ। ਹਾਂ, ਇੱਕ ਸਾਈਡ ਟੈਂਟ ਆਪਣਾ ਖਾਣੇ ਪੀਣਾ ਦਾ ਲੱਗ ਜਾਂਦਾ, ਇੱਕ ਸਾਈਡ ਮਹਾਰਾਜੇ ਹੋ ਜਾਂਦਾ, ਵਧੀਆ ਬਣ ਜਾਂਦਾ।
ਨਾਲੇ ਬਗਲ ਹੋਇਆ ਪਿਆ ਬਾਈ। ਮੈਂ ਦੇਖ ਕੇ ਆਇਆ ਕੱਲ ਵੀ ਸੁਹਾਗਾ ਮਾਰਿਆ ਵੀ ਪ੍ਰੋਗਰਾਮ ਕਰਨਾ ਏ ਵੀ ਵਧੀਆ ਚੀਜ਼ ਹੈ ਭਾਈ।
ਉਹ ਵਧੀਆ ਚੀਜ਼ ਆ ਯਾਰ, ਇੱਕ ਨੰਬਰ ਆ।
ਉਹ ਬਾਕੀ ਨੈਟ ਬਾਰੇ ਦੱਸ ਜਿਹੜਾ ਮੀਂਹ ਕਹਿੰਦੇ ਆ।
ਮੀਂਹ ਦੱਸਿਆ ਇਹ ਪਰਮਾਤਮਾ ਪਾ ਦੇ, ਮੀਂਹ ਤਾਂ ਪਾਉਣਾ ਯਾਰ।
ਹਾਂ, ਵਿਆਹ ਨਹੀਂ ਦੇਖਣਾ,
ਵਿਆਹ ਵੀ ਹੁਣ ਜ਼ਰੂਰੀ ਆ, ਕਰੀਏ ਕਿਆ ਯਾਰ, ਮੀਂਹ ਵੀ ਜ਼ਰੂਰੀ ਆ।
ਉਹ ਮੀਂਹ ਵੀ ਜ਼ਰੂਰੀ ਹੈ। ਪੂਰੀ ਦੇ ਕਹਾਣੀ ਕਹਿੰਦਾ ਕਣਕਾਂ ਖੁੱਲੀਆਂ ਨਹੀਂ ਹੈਗੀਆਂ।
ਕਣਕ ਯਾਰ ਹੋਰ ਗੱਲ ਕੁਛ ਨਹੀਂ ਹੈਗੀ, ਜਿਹੜਾ ਹੁਣ ਗਰਮੀ ਪੈਣ ਲੱਗ ਗਈ ਆ, ਪੱਤੇ ਮੁੜੇ ਵੇ ਆ, ਇਹਦੇ ਥੱਲੇ ਲੱਤ ਮਾਰ ਕੇ ਦੇਖ ਲਈ, ਤੇਲੀਆ ਨਿਰੇ ਹੀ ਨਿਕਲਣਾ, ਜਿਹੜੇ ਹਿਸਾਬ ਨਾਲ ਦੁਪਹਿਰ ਨੂੰ ਗਰਮੀ ਪੈਂਦੀ ਆ।
ਚਲ ਐਂ ਕਰਦੇ। ਹਾਂ ਹੂੰ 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 ਤੇ ਮੀਂਹ ਵੀ ਚਾਹੀਦਾ।
ਮੀਂਹ ਵੀ ਚਾਹੀਦਾ, ਹੁਣ ਕਰੀਏ ਕਿਆ, ਹੁਣ ਵਿਆਹ ਵੀ ਜ਼ਰੂਰੀ ਆ।
ਚਲੋ ਜੋ ਬਾਈ ਰੱਬ ਨੂੰ ਮਨਜ਼ੂਰ ਹੈ, ਨਾ ਪੂਰੀ ਦੇ ਕਹੇ ਤੇ ਹੋਣਾ ਏ, ਨਾ ਮੇਰੇ ਕਹੇ ਤੇ ਹੋਣਾ ਏ, ਉਹ ਤਾਂ ਜੋ ਰੱਬ ਨੂੰ ਮਨਜ਼ੂਰ ਉਹਨੇ ਉਹੀ ਕਰਨਾ।
ਬਾਕੀ ਉਹਦੀ ਮਰਜ਼ੀ ਯਾਰ, ਉਹਨੇ ਪਾਉਣਾ ਨਾ ਪਾਉਣਾ ਉਹਦੇ ਹੱਥ 'ਚ ਆ, ਉਹੀ ਕਰਨਾ।
ਬਾਕੀ ਗੱਲ ਆਏ ਆ ਬਾਈ, ਅੱਜ ਪ੍ਰਧਾਨ ਬਾਈ ਦੇ ਮੁੰਡੇ ਦਾ ਗੀਤ ਆਇਆ ਏ ਨਵਾਂ
ਹਾਂ ਬਾਈ, ਕਿਹੜਾ ਗਾਣਾ
ਗਾਣਾ ਬਾਈ, ਵਿੱਚ ਪਾ ਦੂੰਗੇ ਲਿੰਕ, ਮਾਲਾ ਸਟੇਟਸ ਤੇ ਆਇਆ ਏ, ਮਾਲਾ ਵਾਲਾ ਨਾਟ ਭਰ ਲਿਓ।
ਬਾਈ? ਲਾਇਕ ਕਮੈਂਟ ਸ਼ੇਅਰ ਬਾਈ ਜ਼ਰੂਰ ਕਰਿਓ। ਗਾਣਾ ਆਪਣੇ ਪ੍ਰਧਾਨ ਬਾਈ ਦੇ ਮੁੰਡੇ ਦਾ ਏ,
ਗੋਲੂ ਪ੍ਰਧਾਨ ਬਾਈ ਵੀ ਘੰਟਾ ਹੋ ਗਿਆ ਗੀਤ ਇਹਨੂੰ ਵੀ ਹੈ, ਛੋਟਾ ਜਿਹਾ ਹੀ ਹੈ ਪ੍ਰਧਾਨ।
ਤੇ ਬਾਈ ਜ਼ਰੂਰ ਦੇਖੋ। ਪਹਿਲਾਂ ਵੀ ਗਾਣਾ ਵਧੀਆ ਜਿਹੜਾ ਆਪਣੇ ਪਿੰਡ ਬਣਾਇਆ ਤਾ, ਉਹ ਵਧੀਆ ਤਾ।
ਗਾਣੇ ਬਾਕੀ ਬਾਈ ਉਹਨੂੰ ਸ਼ੌਂਕ ਗਾਣਿਆਂ ਦਾ ਵੀਰ ਨੂੰ। ਬਾਕੀ ਬਾਈ ਸੁਣਿਓ ਮਾਲਾ ਵਾਲਾ ਨਾਟ ਨੈੱਟ ਤੇ ਭਰ ਲਿਓ ਤੇ ਉੱਥੇ ਗੀਤ ਆ ਜਾਣਾ ਵੀਰ ਦਾ, ਹੁਣੇ ਆਇਆ ਏ, ਸੋਹਣਾ ਗੀਤ ਹੈ।
ਨਾਟ ਮਾਲਾ ਵਾਲਾ ਨਾਟ, ਵਧੀਆ ਗਾਣਾ
ਬਾਕੀ ਬਾਈ ਜੇ ਨਹੀਂ ਲੱਭਿਆ ਤਾਂ ਇੰਸਟਾਗ੍ਰਾਮ ਤੇ Aman Mahal vlog ਖੋਲ ਲਿਓ, ਉੱਥੇ ਮੈਂ ਸਟੋਰੀ ਲਾਈ ਵੀ ਹੈ, ਉਹ ਦੇਖ ਲਿਓ ਤੁਸੀਂ ਵੀ।
ਬਾਈ।
ਠੀਕ ਹੈ।
ਜ਼ਰੂਰ ਵੀਰ ਜ਼ਰੂਰ ਸੁਣਿਓ, ਲਾਇਕ ਕਮੈਂਟ ਸ਼ੇਅਰ ਕਰਿਓ ਬਾਈ ਵੱਧ ਤੇ ਵੱਧ।
ਹਾਂ, ਹੋਰ ਕੱਖਾਂ ਦਾ
ਕੱਖਾਂ ਦਾ ਬਾਈ ਮੈਂ ਨਿਬੇੜ ਕੇ ਆਇਆ
ਜ਼ਿਮੀਂਦਾਰਾਂ ਦਾ ਉਹ ਕੰਮ ਹੈ ਵੀ ਚੱਲੀ ਜਾਣਾ ਇਹਦਾ।
ਭਾਈ। ਆਏ ਯਾਰ ਦੇਖ, ਹੁਣ ਆਪਾਂ ਜੇ ਘਰਾਂ ਬੈਠੇ ਰਹੀਏ ਜਾਂ ਆਪਾਂ ਊਂ ਵੀ ਕਰੀਏ, ਜਿਹੜੀ ਹਰਿਆਲੀ 'ਚ ਜਿਹੜਾ ਕੁਛ ਮਿਲਣਾ ਉਹ ਘੁੰਮੇ ਤੇ ਨਹੀਂ ਮਿਲਣਾ।
ਹਾਂ, ਅੱਧੀਆਂ ਬਿਮਾਰੀਆਂ ਹਟ ਜਾਂਦੀਆਂ, ਅੱਖਾਂ ਦੀ ਨਿਗਾਹ ਨੂੰ ਫਰਕ ਪੈਂਦਾ ਹਰੇਕ ਚ।
ਹਾਂ ਯਾਰ, ਆਹ ਦੇ ਲਾ, ਹਰਿਆਈ ਖੜੀ, ਆਪਾਂ ਨੇ ਜਾ ਕੇ ਜਵੀ ਕਣਕ ਬਰਸੀਨ ਕੁਛ ਵੀ ਵੱਢਣਾ, ਉਹਦੇ ਨਾਲ ਫਰਕ ਤਾਂ ਪੈਂਦਾ, ਉਹ ਕਸਰਤ ਹੁੰਦੀ ਯਾਰ ਸਰੀਰ ਦੀ।
ਕਸਰਤ ਵੀ ਹੁੰਦੀ ਪੂਰੀ। ਸਾਡੇ ਵੀ ਪੂਰੀ ਫਿਰ ਲੜੀਆਂ ਲਾਤੀਆਂ ਸਰਬਜੀਤ ਨੇ।
ਇੱਧਰ ਤਾਂ ਲਾਤੇ ਦੇ ਵਿੱਕੀ ਰਹਿਣ ਤਾਂ ਇਕੱਲੇ।
ਸ਼ੌਂਕ ਹੁੰਦਾ ਇਹ ਪੂਰੀ।
ਹਾਂ, ਲੜੀਆਂ ਤਾਂ ਜ਼ਰੂਰੀ ਆ,
ਚਲੋ ਜ਼ਰੂਰੀ ਹੈ। ਬਾਕੀ ਭਾਈ ਰੱਬ ਭਲਾ ਕਰੇ, ਮੀਂਹ ਵਾਲਾ 100% ਹੀ ਦੱਸਿਆ ਮੈਂ ਪਵੇ ਨਾ, ਕਿਉਂਕਿ ਇੱਕ ਵਾਰ ਸਿਸਟਮ ਹੋ ਰਿਹਾ, ਜਿਹੜਾ ਛੋਟਾ amana ਹੈ ਉਹਦੀ ਭੈਣ ਦਾ ਵਿਆਹ ਤਾਂ
ਕਿ ਕੋਈ ਭਰੋਸਾ ਨਹੀਂ ਹੈਗਾ ਯਾਰ। ਆਪਾਂ ਨੇ ਕਿਆ ਕਿਹਾ ਤਾ ਉਹਨੂੰ, ਜਾਂ ਉਹਨੂੰ ਕਿਹਾ ਤਾ ਮੈਂ ਕਿਹਾ ਟੈਂਟ ਨਾ ਲਾਈ, ਮੀਂਹ ਦੱਸਿਆ ਵਾ, ਉਹੀ ਗੱਲ ਹੋਈ ਤੇਰਾ, ਮੀਂਹ ਚ ਸਮਾਨ ਢੋਇਆ ਉਹਦਾ।
ਹਾਂ ਵੀ ਉੱਥੇ ਜਿੱਥੇ ਬਾਈ ਮੇਨ ਪ੍ਰੋਗਰਾਮ ਤਾਂ ਉੱਥੇ ਤਾਂ ਵੀ ਮਤਲਬ ਪਹੁੰਚ ਹੀ ਨਹੀਂ ਹੋਇਆ, ਘਰੇ ਚੱਲਿਆ ਛੱਤ ਥੱਲੇ ਕੰਮ।
ਘਰੇ ਲੈ, ਉਹ ਠੰਡੇ ਠੰਡੇ ਨਹੀਂ ਤਾਂ ਮੀਂਹ 'ਚ ਵਰਤਾਉਂਦੇ। ਮੀਂਹ 'ਚ ਠੰਡੇ ਚੱਲੇ ਆ।
ਉਹ ਮੀਂਹ 'ਚ ਬਾਈ ਸਿਸਟਮ ਖਰਾਬ ਹੋ ਜਾਂਦਾ। ਚਲੋ ਹੁਣ ਰੱਬ ਨੂੰ ਮਨਜ਼ੂਰ ਆ ਭਾਈ, ਕਬਰੇ ਉਹਨੇ ਨਹਾਉਣਾ ਹੀ ਹੈ।
ਕੋਈ ਭਰੋਸਾ ਨਹੀਂ ਬਾਈ, ਰੱਬ ਦੀ ਮਰਜ਼ੀ ਆ।
ਚੱਲ ਮੀਂਹ ਵੀ ਪੈ ਜਾਣਾ, ਵਿਆਹ ਵੀ ਹੋਣਾ, ਕੰਮ ਨਹੀਂ ਰੁਕੇ ਕਰਦਾ, ਕੰਮ ਹੋ ਜੇ ਕਰਦਾ।
ਕੰਮ ਚੱਲੀ ਜਾਂਦਾ। ਇੱਕ ਤਾਂ ਐ ਆ, 2 ਘੰਟੇ ਪੈ ਜਾਵੇ, ਰਾਤ ਨੂੰ ਪੈ ਜਾਵੇ ਜਿਹੜਾ ਪੈਣਾ, ਦਿਨ ਨੂੰ ਨਾ ਪਵੇ। ਦਿਨ ਨੂੰ ਸਾਫ਼ ਹੋ ਜਾਵੇ ਮੌਸਮ, ਧੁੱਪਾਂ ਨਿਕਲ ਆਵੇ, ਕੋਈ ਫਰਕ ਨਹੀਂ ਪੈਂਦਾ।
ਕਿਉਂਕਿ ਹੁਣ ਆਏ ਆ ਬਈ 3-4 ਦਿਨ ਹੋ ਗਏ, ਦਿਨ ਪੂਰੇ ਖੁੱਲ ਗਏ।
ਹੁਣ ਤਾਂ ਬਹੁਤ ਗਰਮੀ ਹੋ ਗਈ ਯਾਰ, ਤੇਲੀਆ ਬਹੁਤ ਪੈ ਜਾਣਾ ਕਣਕ ਨੂੰ ਆਹ ਹਿਸਾਬ ਨਾਲ ਤਾਂ। ਹੁਣ ਪਾਣੀ ਮੀਂਹ ਸਾਰੇ ਪਾਣੀ ਕਰਕੇ ਰੁਕੇ ਹੋਏ ਆ।
ਆਹ ਮੀਂਹ ਕਰਕੇ ਰੁਕੇ ਪਏ ਆ ਵੀ ਜੇ ਮੀਂਹ ਪੈ ਗਿਆ ਨਹੀਂ ਦੜਾ ਦੜ ਮੋਟਰਾਂ ਚੱਲਣੀਆਂ।
ਹਾਂ, ਨਹੀਂ ਸਾਰੇ ਨੇ ਪਾਣੀ ਲਾ ਦੇਣਾ ਬੰਦਾ। ਸਾਰੇ ਬੈਠੇ ਨੱਕਿਆਂ ਦੇ ਬਰਾਬਰ ਬੈਠੇ, ਕੋਲ ਖਾਣਾ ਖੁਰਚੀ, ਬਟਨ 'ਤੇ ਹੱਥ ਜਾਂਦਾ, ਫੇਰ ਮੁੜੇ ਆਉਂਦੇ ਟਾਈਮ ਜਦੇ ਦੂਆ ਉਹਨੂੰ ਫੋਨ ਕਰ ਬਾਈ 100, ਉਹ ਫੇਰ ਪਿੱਛੇ ਨੂੰ ਮੁੜੇ ਆਉਂਦਾ, ਦਿਲ ਫੇਰ ਇਕੱਠਾ ਹੋ ਜਾਂਦਾ ਹੈ।
ਪਾਣੀ ਲਾਤਾ ਨਾ ਉਹ ਰੇ ਪੈ ਗਿਆ।
ਅਰੇ ਨਹੀਂ, ਅਰੇ ਮੈਂ ਪਾਉਣਾ ਕੱਲੂ ਨੂੰ ਵੇੜ ਦੇਣਾ।
ਠੀਕ ਆ ਪੂਰੇ। ਅੱਜ ਦੂਆ ਬੋਲਟ ਵੀ ਚਾਲੂ ਕਰਾਤਾ,
ਵਧੀਆ ਯਾਰ, ਉਹ ਵੀ ਬੋਲਟ ਬਹੁਤ ਵਧੀਆ ਹੈ।
ਧੋ ਕੇ ਸਾਡਾ ਨਵਾਂ ਨਿਕਲਿਆ ਐ ਨਾ।
ਇਹ ਵਧੀਆ ਬੋਲਟ ਆ ਉਹ, ਹਾਂ, ਭਾਰਾ ਬਹੁਤ ਵਧੀਆ।
ਹੈ ਚਮਕ ਗਿਆ ਧੋ ਕੇ ਐਨ ਇੱਕ ਨੰਬਰ। ਪਲੱਗ ਸ਼ਾਰਟ ਤੇ।
ਅੱਛਾ, ਪਲੱਗਾਂ ਕਰਕੇ ਉਹ ਫਿਰ ਖੜਨੇ ਕਰਕੇ ਹੋ ਗਿਆ।
ਹਾਂ, ਉਹ ਖਾਸਾ ਟਾਈਮ ਖੜਿਆ।
ਹਾਂ,
ਉਹ ਗੱਲ ਆਏ ਨਾ ਪੂਰੀ, ਜਿੱਕਣ ਜ਼ਿਆਦਾ ਸੰਦ ਭਾਂਡਾ ਹੋਵੇ ਫਿਰ ਚੱਲਦਾ ਨਹੀਂ ਯਾਰ।
ਚੱਲਦਾ ਨਹੀਂ ਹੈਗਾ। ਤੇ ਤੇਰਾ ਪਲਟੀਨਾ ਨਹੀਂ ਚੱਲਿਆ। ਮੈਂ ਉਦਣ ਦੇਖਿਆ ਜਾਂ ਚੌਥਾ ਗੇਅਰ ਲਾਇਆ, ਉਹ ਪਲਟੀਨਾ ਕੁਚ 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 ਨਹੀਂ ਕਰੇ। ਮੈਂ ਕਿਹਾ ਹੈ।
ਹੁਣ ਯਾਰ ਬੋਲ ਟਾਈਮ ਆ, 2 ਦਿਨ ਹੋਇਆ ਚਲਾਏ ਨੂੰ।
ਹਾਂ,
ਹੁਣ ਸਿਟੀ 100 ਖੜਾ, 2 ਦਿਨ ਹੋ ਗਏ ਤਾਂ ਇਹਨੂੰ ਚੱਕ ਕੇ ਲਿਆਇਆ।
ਤੂੰ ਐਂ ਕਰ, ਤੂੰ ਸਾਡੇ ਬੰਦੇ ਨੂੰ ਦੇ 10 ਦਿਨ ਪਲਟੀਨਾ, ਤੇਰਾ ਰੈਲਾ ਕਰਕੇ ਦੇ ਦੇਣਾ ਉਹਨੂੰ।
ਪਾਰਟੀ ਲੈ।
ਹਾਂ, 10 ਦਿਨ ਦੇ ਦੇ ਉਹਨੂੰ।
ਹਾਂ ਪੂਰੀ ਇਹ ਚੀਜ਼ ਤਾਂ ਇੱਕੇ ਚੱਲਦੀ ਫਿਰ।
ਹੂੰ
ਬੋਲਟ ਤਾਂ ਆਏ ਆ ਫਿਰ ਰੋਪੜ ਰੋਪੜ ਚਲਾਉਣ ਦਾ ਡਰ ਰਹਿੰਦਾ ਕਿ ਨਹੀਂ, ਪਿੰਡ 'ਚ ਹੈਗਾ।
ਹੂੰ
ਚੱਲ ਠੀਕ ਹੈ।
ਓਕੇ ਜੀ।